ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਜਿਹੀ ਰੈਸਪੀ। ਇਹ ਜਿਹੜੀਆਂ ਸੇਵੀਆਂ ਤੁਸੀਂ ਦੇਖ ਰਹੇ ਹੋ, ਆਪਾਂ ਬਿਨਾਂ ਮਸ਼ੀਨ ਤੋਂ ਬਣਾਈਆਂ ਨੇ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ। ਜਿਨ੍ਹਾਂ ਨੂੰ ਹੱਥ ਦੀਆਂ ਵੱਟੀਆਂ ਹੋਈਆਂ ਸੇਵੀਆਂ ਦਾ ਸ਼ੌਂਕ ਹੈ ਤੇ ਉਹਨਾਂ ਨੂੰ ਵੱਟਣੀਆਂ ਔਖੀਆਂ ਲੱਗਦੀਆਂ ਨੇ, ਤੇ ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ ਅੱਜ ਤੁਹਾਨੂੰ ਇਹ ਸੇਵੀਆਂ ਵੱਟਣੀਆਂ ਸਿਖਾਵਾਂਗੇ ਤੇ ਬਹੁਤ ਹੀ ਸੌਖੇ ਤਰੀਕੇ ਨਾਲ, ਔਰ ਇਹ ਬਣਦੀਆਂ ਵੀ ਬਹੁਤ ਟੇਸਟੀ ਨੇ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੱਲੇ ਬੈਲ ਆਈਕਨ ਦਾ ਬਟਨ ਹੈ, ਉਹਨੂੰ ਜ਼ਰੂਰ ਪ੍ਰੈਸ ਕਰ ਦਿਓ। ਤੇ ਆਪਾਂ ਹੁਣ ਬਣਾਉਣੀ ਸ਼ੁਰੂ ਕਰਦੇ ਹਾਂ। ਆਪਾਂ ਲੈ ਲਈਏ ਪਰਾਤ ਤੇ ਨਾਲ ਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਇੱਕ ਕੌਲੀ, ਛੋਟੀ ਕੌਲੀ ਜਿਹੜੀ ਹੁੰਦੀ ਹੈ, ਉਹ ਮੈਂ ਇਹਦੇ ਵਿੱਚ ਮੈਦਾ ਪਾ ਦਿੱਤਾ ਹੈ। ਤੇ ਤੁਸੀਂ ਮੈਦਾ ਜ਼ਿਆਦਾ ਵੀ ਲੈ ਸਕਦੇ ਹੋ ਜਾਂ ਫਿਰ ਘੱਟ ਵੀ ਲੈ ਸਕਦੇ ਹੋ। ਤੇ ਮੈਂ ਇੱਕ ਕੌਲੀ ਮੈਦੇ ਲਈ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ। ਹੁਣ ਇਹਨੂੰ ਆਪਾਂ ਕਰ ਲਾਂਗੇ ਟੂ ਪਾਰਟਸ ਦੇ ਵਿੱਚ ਡਿਵਾਈਡ ਕਰ ਲਾਂਗੇ, ਕਿਉਂਕਿ ਆਪਾਂ ਇੱਕ ਦੇ ਵਿੱਚ ਕਲਰ ਪਾਵਾਂਗੇ। ਤੇ ਤੁਸੀਂ ਚਾਹੋ ਤਾਂ ਵਾਈਟ ਰੱਖ ਸਕਦੇ ਹੋ, ਜੇ ਕਲਰ ਨਹੀਂ ਪਾਉਣਾ ਚਾਹੁੰਦੇ ਤਾਂ। ਮੈਂ ਇਹਨਾਂ ਵਿੱਚ ਕਲਰ ਪਾਵਾਂਗੀ ਇੱਕ ਦੇ ਵਿੱਚ ਤੇ ਇੱਕ ਆਪਾਂ ਵਾਈਟ ਰੱਖਾਂਗੇ। ਇੱਦਾਂ ਨਾ ਆਪਾਂ ਇਹਨੂੰ ਅੱਧੋ ਅੱਧ 'ਚ ਕਰ ਲਵਾਂਗੇ। ਪਹਿਲਾਂ ਆਪਾਂ ਵਾਈਟ ਵਾਲਾ ਗੁੰਨ ਲੈਂਦੇ ਹਾਂ। ਪਾਣੀ ਆਪਾਂ ਨੇ ਬਿਲਕੁਲ ਥੋੜ੍ਹਾ ਹੀ ਪਾਉਣਾ ਹੈ। ਮੈਂ ਕਲਰ ਘੋਲਿਆ ਸੀ ਤੇ ਉਹਦੇ ਕਰਕੇ ਹੱਥਾਂ 'ਚ ਲੱਗ ਗਿਆ ਮੇਰੇ। ਤੇ ਬਿਲਕੁਲ ਹੀ ਥੋੜ੍ਹਾ ਥੋੜ੍ਹਾ ਜਿਹਾ ਪਾਣੀ ਆਪਾਂ ਪਾ ਕੇ ਬਿਲਕੁਲ ਟਾਈਟ ਜਿਹਾ ਡੋ ਲਗਾਉਣਾ ਇਹਦਾ। ਬਸ ਇਹ ਤੋਂ ਬਾਅਦ ਆਪਾਂ ਨੇ ਪਾਣੀ ਹੁਣ ਇਹ 'ਚ ਨਹੀਂ ਐਡ ਕਰਨਾ। ਬਿਲਕੁਲ ਹੀ ਸਾਨੂੰ ਸੁੱਕਾ ਸੁੱਕਾ ਚਾਹੀਦਾ, ਬਿਲਕੁਲ ਹੀ ਡਰਾਈ ਜਿਹਾ। ਡੋ ਲੱਗ ਗਿਆ ਆਪਣਾ। ਆਹ ਦੇਖੋ। ਇਹਨੂੰ ਆਪਾਂ ਹੁਣ ਸਾਈਡ ਤੇ ਰੱਖ ਦਾਂਗੇ। ਵੈਸੇ ਇਹਨੂੰ ਸਾਈਡ ਤੇ ਕੱਢ ਕੇ ਰੱਖ ਦਿੰਦੇ ਆਪਾਂ। ਪਲੇਟ ਦੇ ਵਿੱਚੋਂ ਕੱਢ ਦਿੱਤਾ। ਹੁਣ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ ਕਲਰ। ਜਿਹੜਾ ਵੀ ਕਲਰ ਤੁਸੀਂ ਪਾਉਣਾ ਚਾਹੁੰਦੇ ਹੋ, ਉਹ ਤੁਸੀਂ ਕਲਰ ਇਹਦੇ ਵਿੱਚ ਐਡ ਕਰ ਸਕਦੇ ਹੋ। ਤੇ ਮੈਂ 2 ਚਮਚ ਇਹਦੇ ਵਿੱਚ ਕਲਰ ਐਡ ਕਰ ਲਾਂਗੀ ਕਿ ਥੋੜ੍ਹਾ ਜਿਹਾ ਡਾਰਕ ਕਲਰ ਵਧੀਆ ਲੱਗਦਾ ਹੈ। ਇਹ ਮੈਂ ਪਾਇਆ ਪਿੰਕ ਕਲਰ।
ਇੱਕ ਚਮਚ ਹੋਰ ਪਾ ਲੈਂਦੇ ਹਾਂ, ਕਲਰ ਡਾਰਕ ਵਧੀਆ ਲੱਗਦਾ ਹੈ। ਤੇ ਉਹ ਤੁਹਾਡੀ ਆਪਣੀ ਇੱਛਾ ਹੈ, ਜ਼ਿਆਦਾ ਵੀ ਪਾ ਸਕਦੇ ਹੋ, ਘੱਟ ਵੀ ਪਾ ਸਕਦੇ ਹੋ। ਜਿੰਨਾ ਤੁਸੀਂ ਕਲਰ ਡਾਰਕ ਚਾਹੁੰਦੇ ਹੋ, ਥੋੜ੍ਹਾ ਵੱਧ ਪਾ ਲਓ। ਤੇ ਬਸ ਇਹ 'ਚ ਸਾਨੂੰ ਪਾਣੀ ਪਾਉਣ ਦੀ ਲੋੜ ਨਹੀਂ ਹੈਗੀ, ਆਪਾਂ ਇਸੇ ਤਰ੍ਹਾਂ ਹੀ। ਤਾਂ ਦੇਖੋ, ਪਿੰਕ ਡੋ ਵੀ ਆਪਣਾ ਤਿਆਰ ਹੈ। ਇਸ ਤਰੀਕੇ ਦਾ ਆਪਣਾ ਕਲਰ ਜਿਹੜਾ ਹੈ ਆ ਗਿਆ। ਬਿਲਕੁਲ ਇਹਨੂੰ ਸਮੂਥ ਕਰ ਲੈਂਦੇ ਹਾਂ। ਹੁਣ ਹੱਥਾਂ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਧੋਵਾਂਗੇ, ਕਿਉਂਕਿ ਹੱਥਾਂ 'ਚ ਜਿਹੜਾ ਕਲਰ ਲੱਗਿਆ ਨਾ, ਇਹ ਬਿਲਕੁਲ ਹੀ ਆਪਾਂ ਨੇ ਲਾਹ ਲੈਣਾ। ਇਹਦੀ ਹੀ ਸਾਈਡ ਦੇ ਵਿੱਚ ਆਪਾਂ ਦੋਨੋਂ ਰੱਖ ਲੈਂਦੇ ਹਾਂ। ਆਹ ਦੇਖੋ, ਹੁਣ ਪਹਿਲਾਂ ਮੈਂ ਹੱਥਾਂ ਨੂੰ ਚੰਗੀ ਤਰ੍ਹਾਂ ਧੋ ਲੈਂਦੀ ਹਾਂ, ਫਿਰ ਆਪਾਂ ਬਣਾਉਂਦੇ ਹਾਂ ਸੇਵੀਆਂ। ਹੁਣ ਬਣਾਉਣਾ ਸ਼ੁਰੂ ਕਰਦੇ ਹਾਂ। ਪਹਿਲਾਂ ਆਪਣਾ ਬਣਾਵਾਂਗੇ ਵਾਈਟ ਪੇੜੇ ਦਾ, ਪਿੰਕ ਵਾਲਾ ਆਪਾਂ ਬਾਅਦ 'ਚ ਬਣਾਵਾਂਗੇ। ਥੋੜ੍ਹਾ ਥੋੜ੍ਹਾ ਜਿਹਾ ਪਿੰਕ ਕਲਰ ਵੀ ਲੱਗ ਗਿਆ ਇਹਨੂੰ। ਇਹਨੂੰ ਆਪਾਂ ਸਿੰਪਲ ਵੇਲ ਲਾਂਗੇ, ਜਿੱਦਾਂ ਆਪਾਂ ਰੋਟੀ ਵੇਲਦੇ ਹਾਂ। ਦੇਖੋ, ਕਾਫੀ ਹਾਰਡ ਹੈ ਤੇ ਇਹਦੀਆਂ ਜਿਹੜੀ ਸੇਵੀਆਂ ਬਹੁਤ ਵਧੀਆ ਬਣਨਗੀਆਂ। ਤੇ ਜੇ ਆਟਾ ਲੂਜ਼ ਹੋ ਜੇ, ਫਿਰ ਸੇਵੀਆਂ ਬਣਾਉਣ 'ਚ ਆਪਾਂ ਨੂੰ ਦਿੱਕਤ ਆਉਂਦੀ ਹੈ। ਤੇ ਬਿਲਕੁਲ ਆਪਾਂ ਨੇ ਪਤਲਾ ਪਤਲਾ ਇਹਨੂੰ ਵੇਲ ਲੈਣਾ, ਜਿੰਨਾ ਆਪਾਂ ਪਤਲੀ ਸ਼ੀਟ ਇਹਦੀ ਬਣਾ ਸਕਦੇ ਹਾਂ, ਉਨੀ ਪਤਲੀ ਆਪਾਂ ਬਣਾਵਾਂਗੇ। ਇਸ ਤਰੀਕੇ ਨਾਲ ਬਿਨਾਂ ਮਸ਼ੀਨ ਤੋਂ ਬਣਾਉਣੀ ਹੋਣ ਤੇ ਆਪਾਂ ਇੱਦਾਂ ਬਣਾਈਏ ਤੇ ਬਹੁਤ ਹੀ ਛੇਤੀ ਬਣ ਜਾਂਦੀਆਂ ਨੇ, ਸੌਖੀਆਂ ਵੀ ਨੇ ਇਸ ਤਰ੍ਹਾਂ ਬਣਾਉਣੀਆਂ, ਜ਼ਿਆਦਾ ਦਿੱਕਤ ਵੀ ਨਹੀਂ ਆਉਂਦੀ। ਦੇਖੋ, ਬਿਲਕੁਲ ਪਤਲੀ ਜਿਹੀ ਸ਼ੀਟ ਬਣਾ ਲੈਣੀ ਆਪਾਂ ਨੇ। ਦੇਖੋ, ਇਸ ਤਰੀਕੇ ਦੀ ਸ਼ੀਟ ਆਪਾਂ ਨੇ ਬਣਾ ਲਈ ਹੈ। ਜਿੱਦਾਂ ਆਪਾਂ ਰੋਟੀ ਵੇਲਦੇ ਹਾਂ, ਉਨਾ ਪਤਲਾ ਆਪਾਂ ਨੇ ਇਹਨੂੰ ਵੇਲ ਲੈਣਾ ਹੈ। ਤੇ ਕਿਨਾਰੇ ਵੀ ਆਪਾਂ ਚੰਗੀ ਤਰ੍ਹਾਂ ਇਹਦੇ ਵੇਲ ਲਵਾਂਗੇ। ਹੁਣ ਆਪਾਂ ਕੀ ਕਰਾਂਗੇ, ਸਕੇਲ ਲੈ ਲਿਆ ਮੈਂ, ਕੋਈ ਵੀ ਸਕੇਲ ਤੁਸੀਂ ਲੈ ਸਕਦੇ ਹੋ।
ਸਕੇਲ ਦੇ ਨਾਲ ਆਪਾਂ ਇਹਨੂੰ ਇਦਾਂ ਕਟਿੰਗ ਕਰ ਲਵਾਂਗੇ। ਨਾਲ ਨਾਲ ਹੀ ਆਪਾਂ ਨੇ ਸਕੇਲ ਰੱਖੀ ਜਾਣਾ ਤੇ ਇਹਨੂੰ ਕੱਟ ਕਰੀ ਜਾਣਾ। ਤਾਂ ਬਹੁਤ ਹੀ ਛੇਤੀ ਵੀ ਹੋ ਜਾਂਦਾ ਕੰਮ। ਦੇਖੋ, ਕਿੰਨੇ ਸੌਖੇ ਤਰੀਕੇ ਨਾਲ ਆਪਾਂ ਲਾਈਨਾਂ ਮਾਰ ਲੈਣੀ ਹੈ ਇਸ ਤਰ੍ਹਾਂ। ਪਤਲੀ ਪਤਲੀ ਜਿਹੀ ਸਟ੍ਰਿਪਸ ਕਟਿੰਗ ਹੋ ਜਾਣਗੀ ਇੱਦਾਂ। ਆ ਦੇਖੋ, ਬਸ ਇਦਾਂ ਹੀ ਆਪਾਂ ਨੇ ਲਾਈਨ ਲਗਾ ਕੇ ਇਹਨੂੰ ਕੱਟ ਕਰੀ ਜਾਣਾ। ਸਕੇਲ ਨਾਲ ਬਹੁਤ ਛੇਤੀ ਕੰਮ ਹੁੰਦਾ ਹੈ। ਆਹ ਦੇਖੋ, ਕਿੰਨੇ ਆਰਾਮ ਨਾਲ ਆਪਾਂ ਨੇ ਇਹਦੀ ਸਟ੍ਰਿਪਸ ਕਟਿੰਗ ਕਰ ਲਈਆਂ ਨੇ। ਮੇਰਾ ਸਕੇਲ ਛੋਟਾ ਹੈ, ਜੇ ਤੁਹਾਡੇ ਕੋਲ ਵੱਡਾ ਸਕੇਲ ਹੈ ਤੇ ਉਹਦੇ ਨਾਲ ਥੋੜ੍ਹਾ ਜਿਹਾ ਹੋਰ ਛੇਤੀ ਹੋ ਸਕਦਾ ਹੈ। ਆਹ ਦੇਖੋ, ਸਟ੍ਰਿਪਸ ਨੂੰ ਆਪਾਂ ਚੱਕੀ ਜਾਵਾਂਗੇ। ਹੋਰ ਪਤਲੀ ਪਤਲੀ ਸਟ੍ਰਿਪਸ ਕੱਟ ਲੈਣੇ ਆਪਾਂ। ਕਿੰਨੇ ਸੌਖੇ ਤਰੀਕੇ ਨਾਲ ਆਪਾਂ ਨੇ ਇਹਨੂੰ ਕੱਟ ਕਰ ਲਿਆ। ਹਲੇ ਤੁਹਾਨੂੰ ਹੋਰ ਅੱਗੇ ਵੀ ਆਪਾਂ ਦੱਸਦੇ ਹਾਂ। ਦੇਖੋ, ਸਾਰੀ ਸਟ੍ਰਿਪਸ ਮੈਂ ਕਟਿੰਗ ਕਰ ਲਈਆਂ ਨੇ। ਹੁਣ ਇਹਨੂੰ ਇੱਕ ਆਪਾਂ ਪਲੇਟ ਦੇ ਵਿੱਚ ਰੱਖ ਲੈਂਦੇ ਹਾਂ। ਪਹਿਲਾਂ ਆਪਾਂ ਥੋੜ੍ਹਾ ਜਿਹਾ ਇਹਨੂੰ ਸੁੱਕਾ ਆਟਾ ਪਾ ਦਿੰਦੇ ਹਾਂ ਇਹਦੇ ਉੱਤੇ, ਫਿਰ ਆਪਾਂ ਇੱਦਾਂ ਇਹਨੂੰ ਰੱਖੀ ਜਾਵਾਂਗੇ। ਸਾਰੀ ਸਟ੍ਰਿਪਸ ਜਿੰਨੀਆਂ ਵੀ ਨੇ, ਮੈਂ ਇਹਦੇ ਵਿੱਚ ਪਾਵਾਂਗੇ ਇਹਦੇ ਉੱਤੇ, ਤਾਂ ਕਿ ਬਿਲਕੁਲ ਵੀ ਚਿਪਕਣ ਨਾ ਆਪਸ ਵਿੱਚ। ਹੁਣ ਆਪਾਂ ਨੇ ਨੈਕਸਟ ਕੰਮ ਕੀ ਕਰਨਾ ਹੈ? ਇਹਨੂੰ ਇਸ ਤਰ੍ਹਾਂ ਨਾ ਆਪਾਂ ਨੇ ਪਲੇਟ ਆਪਾਂ ਵੱਖਰੀ, ਆ ਦੇਖੋ, ਉਹ ਆਪਾਂ ਸਾਈਡ ਤੇ ਕਰ ਦਿੰਦੇ ਹਾਂ। ਹੁਣ ਆਪਾਂ ਨੇ ਕੀ ਕਰਨਾ ਹੈ?
ਆ ਦੇਖੋ, ਕਿੰਨੇ ਆਰਾਮ ਨਾਲ ਆਪਣੇ ਚੌਲਾਂ ਵਰਗੀਆਂ ਆਪਣੀਆਂ, ਜਿਵੇਂ ਆਪਾਂ ਚੌਲ ਹੁੰਦੇ ਨੇ, ਚੌਲਾਂ ਦੇ ਸਾਈਜ਼ ਦੇ ਵਿੱਚ ਆਪਾਂ ਨੇ ਇਹਨੂੰ ਵੱਟ ਲੈਣਾ। ਇਹ ਜਿਹੜੀਆਂ ਨੇ, ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀਆਂ ਨੇ। ਹੱਥ ਦੀਆਂ ਜਿਹੜੀਆਂ ਵੱਟੀਆਂ ਹੋਈਆਂ ਸੇਵੀਆਂ ਹੁੰਦੀਆਂ ਨੇ, ਇਹ ਇੰਨੀਆਂ ਵਧੀਆ ਲੱਗਦੀਆਂ ਨੇ। ਆ ਦੇਖੋ, ਇਹ ਦੇਖਣ ਨੂੰ ਵੀ ਬਹੁਤ ਸੋਹਣੀ। ਆਪਾਂ ਇਹਨੂੰ ਵੱਟ ਚੜਾਉਣਾ ਐਵੇਂ ਕਰਕੇ, ਇਹ ਇੱਦਾਂ ਕਰਕੇ ਵੱਟ ਪੈ ਜਾਂਦੇ ਨੇ ਜਦੋਂ ਇਹ, ਤੇ ਬਹੁਤ ਦੇਖਣ ਨੂੰ ਸੋਹਣੀਆਂ ਲੱਗਦੀਆਂ ਨੇ ਤੇ ਬਹੁਤ ਛੇਤੀ ਹੋ ਜਾਂਦੀਆਂ ਨੇ। ਦੇਖੋ, ਕਿੰਨੀ ਛੇਤੀ ਬਣ ਜਾਂਦੀਆਂ ਨੇ। ਕਈਆਂ ਨੂੰ ਸ਼ੌਕ ਹੁੰਦਾ ਕਿ ਹੱਥ ਦੀਆਂ ਆਪਾਂ ਨੇ ਸੇਵੀਆਂ ਵੱਟੀਆਂ ਹੋਈਆਂ ਖਾਣੀਆਂ ਨੇ ਤੇ ਬਣਾਉਣ 'ਚ ਦਿੱਕਤ ਹੁੰਦੀ ਜਾਂ ਫਿਰ ਵੱਟਣ 'ਚ ਟਾਈਮ ਜ਼ਿਆਦਾ ਲੱਗਦਾ ਹੈ, ਤੇ ਇਹ ਬਹੁਤ ਹੀ ਈਜ਼ੀ ਮੈਥਡ ਹੈ। ਇੱਕ ਇੱਕ ਸਟੈਪ ਆਪਾਂ ਚੱਕੀ ਜਾਵਾਂਗੇ ਤੇ ਆਪਾਂ ਬਣਾਈ ਜਾਵਾਂਗੇ। ਦੇਖੋ, ਇਹ ਵੱਟ ਚੜਾਉਣਾ ਆਪਾਂ ਨੇ ਇਹਨੂੰ। ਇਹਨੂੰ ਵੱਟ ਵਾਲੀਆਂ ਸੇਵੀਆਂ ਕਹਿੰਦੇ ਨੇ। ਫਿਰ ਆਪਾਂ ਇੱਕ ਸਟੈਪ ਹੋਰ ਲੈ ਲਵਾਂਗੇ। ਆਪਾਂ ਇਹਨਾਂ ਨੂੰ ਚਾਰ ਪੰਜ ਸਟੈਪਸ ਆਪਾਂ ਇੱਦਾਂ ਇਹਨੂੰ ਕਰਕੇ ਰੱਖ ਲਵਾਂਗੇ ਤੇ ਇਹ ਕੰਮ ਆਪਾਂ ਬਹਿ ਕੇ ਕਰ ਲਈਏ ਤਾਂ ਜ਼ਿਆਦਾ ਵਧੀਆ ਰਹੇਗਾ। ਨਾਲ ਤੇ ਆਪਾਂ ਨੂੰ ਥਕਾਵਟ ਵੀ ਨਹੀਂ ਹੋਏਗੀ ਤੇ ਬੈਠੇ ਬੈਠੇ ਆਪਣਾ ਸੇਵੀਆਂ ਵੱਟੀਆਂ ਜਾਣਗੀਆਂ ਆਪਣੀਆਂ। ਬਸ ਹਲਕਾ ਜਿਹਾ ਇਹਨੂੰ ਇੱਦਾਂ ਰੋਲ ਜਿਹਾ ਕਰਨਾ ਇਸ ਤਰੀਕੇ ਨਾਲ। ਪਹਿਲੇ ਜ਼ਮਾਨੇ ਵਿੱਚ ਆਪਣੀਆਂ ਜਿਹੜੀ ਦਾਦੀਆਂ ਨਾਨੀਆਂ ਹੁੰਦੀਆਂ ਸੀ, ਹੱਥ ਨਾਲ ਵੱਟਦੀਆਂ ਸੀ ਤੇ ਉਹ ਜਿਹੜਾ ਟੇਸਟ ਹੁੰਦਾ ਨਾ, ਹੱਥ ਦਾ ਜਿਹੜਾ ਟੇਸਟ ਹੈ, ਉਹ ਵੱਖਰਾ ਹੀ ਆਉਂਦਾ ਹੈ ਸੇਵੀਆਂ ਦਾ। ਐਂ ਤਾਂ ਅਸੀਂ ਮਸ਼ੀਨ 'ਚ ਵੀ ਬਣਵਾ ਲੈਂਦੇ ਹਾਂ ਮਸ਼ੀਨ ਦੇ ਨਾਲ। ਤੁਸੀਂ ਦੇਖਿਆ ਹੀ ਹੈ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਵੀ ਮਸ਼ੀਨ ਦੀਆਂ ਵੱਟੀਆਂ ਹੋਈਆਂ ਸੇਵੀਆਂ, ਜਿਹੜੀਆਂ ਹੱਥ ਦੀਆਂ ਹੁੰਦੀਆਂ ਨੇ, ਇਹਨਾਂ ਦਾ ਟੇਸਟ ਉਹਨਾਂ ਤੋਂ ਵੀ ਜ਼ਿਆਦਾ ਵਧੀਆ ਹੁੰਦਾ ਹੈ। ਤੇ ਦੇਖੋ, ਇੱਦਾਂ ਆਪਾਂ ਥੋੜ੍ਹੇ ਜਿਹੇ ਨਾ ਲੇਅਰਸ ਇਹਨੂੰ ਰੋਲ ਕਰਕੇ ਰੱਖ ਲੈਂਦੇ ਹਾਂ।
ਤਾਂ ਦੇਖੋ ਜੀ, ਜਿਹੜੀਆਂ ਆਪਾਂ ਨੇ ਵਾਈਟ ਵਾਲੀਆਂ ਨੇ, ਉਹ ਸਾਰੀਆਂ ਬਣ ਕੇ ਤਿਆਰ ਹੋ ਗਈਆਂ ਨੇ ਤੇ ਇਹਨੂੰ ਆਪਾਂ ਹੁਣ ਧੁੱਪ 'ਚ ਪਾ ਦਿੰਦੇ ਹਾਂ ਜਾਂ ਫਿਰ ਪੱਖੇ ਥੱਲੇ ਵੀ ਤੁਸੀਂ ਪਾ ਸਕਦੇ ਹੋ, ਇਹ ਛੇਤੀ ਸੁੱਕ ਜਾਂਦੀਆਂ ਨੇ। ਦੇਖੋ, ਕਿੰਨੀਆਂ ਸੋਹਣੀਆਂ ਆਪਾਂ ਨੇ ਸੇਵੀਆਂ ਵੱਟ ਕੇ ਤਿਆਰ ਕਰ ਲਈਆਂ ਨੇ। ਦੇਖੋ, ਬਿਲਕੁਲ ਛੋਟੇ ਛੋਟੇ ਚੌਲਾਂ ਦੇ ਦਾਣੇ ਵਰਗੀਆਂ ਆਪਾਂ ਨੇ ਬਣਾ ਲਈਆਂ ਨੇ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੀਆਂ ਨੇ। ਇਸੇ ਤਰ੍ਹਾਂ ਆਪਾਂ ਪਿੰਕ ਵਾਲੀਆਂ ਬਣਾਵਾਂਗੇ।
ਦੇਖੋ, ਇਹ ਮੈਂ ਰੋਟੀ ਇਹਦੀ ਵੇਲ ਲਈ ਹੈ ਤੇ ਇਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਕਟਿੰਗ ਕਰਾਂਗੇ। ਇੱਥੋਂ ਸਟਾਰਟ ਕਰ ਲੈਂਦੇ ਹਾਂ ਆਪਾਂ। ਇਸੇ ਤਰ੍ਹਾਂ ਆਪਾਂ ਨੇ ਬਰੀਕ ਬਰੀਕ ਇਹਦੀ ਸਟ੍ਰਿਪਸ ਕੱਟ ਕਰ ਲੈਣੀਆਂ ਨੇ ਤੇ ਬਹੁਤ ਛੇਤੀ ਆਪਣੀਆਂ ਸੇਵੀਆਂ ਇੱਦਾਂ ਵੱਟੀਆਂ ਜਾਂਦੀਆਂ ਨੇ, ਜ਼ਿਆਦਾ ਟਾਈਮ ਵੀ ਨਹੀਂ ਆਪਣਾ ਲੱਗਦਾ।
ਆਪਾਂ ਨੇ ਪਿੰਕ ਵਾਲੀਆਂ ਵੀ ਜਿਹੜੀਆਂ ਨੇ ਕੱਟ ਕਰ ਲਈਆਂ ਨੇ ਸਟ੍ਰਿਪਸ, ਤੇ ਇਹਨੂੰ ਵੀ ਆਪਾਂ ਹੁਣ ਇੱਦਾਂ ਪਲੇਟ ਵਿੱਚ ਕਰ ਦੇਵਾਂਗੇ। ਪਲੇਟ ਵਿੱਚ ਪਹਿਲਾਂ ਹੀ ਮੈਂ ਸੁੱਕਾ ਆਟਾ ਪਾ ਲਿਆ ਸੀਗਾ ਤਾਂ ਕਿ ਆਪਸ ਵਿੱਚ ਚਿਪਕੇ ਨਾ। ਜਿੰਨੀ ਵੀ ਸਟ੍ਰਿਪਸ ਨੇ ਆਪਾਂ ਸਾਰੀਆਂ ਇਸੇ ਤਰ੍ਹਾਂ ਪਾ ਲੈਣੀਆਂ ਨੇ। ਇਹ ਬਹੁਤ ਈਜ਼ਲੀ ਵੱਖਰੀਆਂ ਹੋ ਜਾਂਦੀਆਂ ਨੇ। ਤੇ ਉੱਪਰ ਆਪਾਂ ਡਸਟ ਕਰ ਲਾਂਗੇ ਹੋਰ ਸੁੱਕਾ ਆਟਾ ਜਾਂ ਫਿਰ ਜਿਹੜੀ ਪਲੇਟ ਵਿੱਚ ਵੀ ਆਪਾਂ ਨੇ ਸੇਵੀਆਂ ਵੱਟਣੀਆਂ, ਉਹਦੇ ਵਿੱਚ ਵੀ ਮੈਂ ਆਟਾ ਡਸਟ ਕਰ ਲਿਆ। ਇੱਦਾਂ ਆਪਾਂ ਇੱਕ ਇੱਕ ਸਟ੍ਰਿਪਸ ਚੱਕੀ ਜਾਵਾਂਗੇ, ਥੋੜ੍ਹੀਆਂ ਸਟ੍ਰਿਪਸ ਆਪਾਂ ਰੱਖ ਲਵਾਂਗੇ ਤੇ ਇਸ ਤਰੀਕੇ ਨਾਲ ਇਹਨੂੰ ਹਲਕਾ ਜਿਹਾ ਗੋਲ ਕਰ ਲਵਾਂਗੇ। ਤਾਂ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਬਣ ਜਾਂਦੀਆਂ ਨੇ ਤੇ ਛੇਤੀ ਵੀ ਬਣਦੀਆਂ ਨੇ। ਤਾਂ ਦੇਖੋ, ਪਿੰਕ ਜਿਹੜਾ ਕਲਰ ਹੈ ਕਿੰਨਾ ਵਧੀਆ, ਮੇਰਾ ਤੇ ਬਹੁਤ ਹੀ ਫੇਵਰੇਟ ਹੈ। ਤੇ ਇਹ ਪਿੰਕ ਤੇ ਵਾਈਟ ਦਾ ਜਿਹੜਾ ਕੰਬੀਨੇਸ਼ਨ ਹੈ ਬਹੁਤ ਹੀ ਸੋਹਣਾ ਵੀ ਲੱਗਦਾ ਦੇਖਣ ਨੂੰ। ਤੇ ਆਪਣੇ ਘਰ ਜਦੋਂ ਗੈਸਟ ਆ ਜਾਣ ਤੇ ਤੁਸੀਂ ਇਹ ਬਣਾ ਕੇ ਖਵਾਓ। ਤੇ ਜੇ ਆਪਾਂ ਦੁੱਧ ਵਾਲੀਆਂ ਬਣਾ ਕੇ ਬਣਾਈਏ ਤੇ ਇਹ ਬਹੁਤ ਹੀ ਵਧੀਆ ਬਣਨਗੀਆਂ। ਉਹਦੇ ਨਾਲ ਕਿੱਦਾਂ ਇਹਦਾ ਕਲਰ ਬੜਾ ਵਧੀਆ ਆਏਗਾ, ਨਾਲੇ ਜਿਹੜਾ ਟੇਸਟ ਹੈ ਉਹ ਵੀ ਵਧੀਆ ਆਏਗਾ ਇਹਦਾ। ਤੇ ਤੁਸੀਂ ਇਹਨੂੰ ਡਰਾਈ ਵੀ ਬਣਾ ਸਕਦੇ ਹੋ, ਬਿਲਕੁਲ ਸੁੱਕੀਆਂ ਬਣਾਉਣੀਆਂ ਹੋਣ ਤਾਂ ਵੀ ਬਣਾ ਸਕਦੇ ਹੋ ਡਰਾਈ ਫਰੂਟਸ ਵਗੈਰਾ ਪਾ ਕੇ। ਤੇ ਜਾਂ ਫਿਰ ਖੀਰ ਵਾਂਗੂ ਬਣਾਉਣੀ ਹੈ ਤੇ ਖੀਰ ਵਾਂਗੂ ਵੀ ਆਪਾਂ ਇਹਨੂੰ ਬਣਾ ਸਕਦੇ ਹਾਂ। ਬਹੁਤ ਛੇਤੀ ਬਣ ਜਾਂਦੀਆਂ ਨੇ। ਇਸ ਤਰ੍ਹਾਂ ਆਪਾਂ ਜਦੋਂ ਮਰਜ਼ੀ ਇਹਨੂੰ ਘਰੇ ਇਸ ਤਰ੍ਹਾਂ ਸੇਵੀਆਂ ਵੱਟ ਸਕਦੇ ਹਾਂ ਤੇ ਕੁਛ ਮੁਸ਼ਕਿਲ ਨਹੀਂ ਹੈਗਾ। ਆ ਦੇਖੋ, ਕਿਉਂਕਿ ਆਪਾਂ ਇਹਦੀ ਜਿਹੜੀ ਸਟ੍ਰਿਪਸ ਕੱਟ ਲਈਆਂ ਨੇ ਨਾ, ਉਹਦੇ ਨਾਲ ਇਹ ਕੰਮ ਜਿਹੜਾ ਆਪਣਾ ਬਹੁਤ ਸੌਖਾ ਹੋ ਜਾਂਦਾ ਹੈ। ਤੇ ਜਿੰਨੀ ਮਰਜ਼ੀ ਪਤਲੀ ਕਰ ਸਕਦੇ ਹਾਂ, ਜਿੱਦਾਂ ਦੀ ਆਪਾਂ ਸੇਵੀਆਂ ਦਾ ਜਿਹੜਾ ਸਾਈਜ਼ ਹੈ ਵਧਾ ਵੀ ਸਕਦੇ ਹਾਂ, ਇਹਨੂੰ ਛੋਟਾ ਵੀ ਕਰ ਸਕਦੇ ਹਾਂ। ਛੋਟੇ ਸਾਈਜ਼ ਦੀਆਂ ਬਣਾਉਣੀਆਂ ਤਾਂ ਛੋਟੇ ਵੀ ਬਣ ਜਾਣਗੀਆਂ। ਕਈ ਵਾਰੀ ਮਿੱਠਾ ਖਾਣ ਨੂੰ ਜੀਅ ਕਰਦਾ ਹੈ ਤੇ ਮੈਂ ਇਹ ਖਾਲੀ ਮੈਦੇ ਦੀਆਂ ਬਣਾਈਆਂ ਨੇ, ਤੇ ਤੁਸੀਂ ਮੈਦੇ ਦੇ ਅੰਦਰ ਸੂਜੀ ਵੀ ਐਡ ਕਰਕੇ ਬਣਾ ਸਕਦੇ ਹੋ, ਉਹ ਹੋਰ ਵੀ ਜ਼ਿਆਦਾ ਵਧੀਆ ਬਣ ਜਾਂਦੀਆਂ ਨੇ। ਬਟ ਮੈਂ ਸੂਜੀ ਮਿਕਸ ਨਹੀਂ ਕੀਤੀ ਇਹਦੇ ਵਿੱਚ, ਮੈਂ ਇਕੱਲੀਆਂ ਮੈਦੇ ਦੀਆਂ ਹੀ ਬਣਾਈਆਂ ਨੇ, ਤੇ ਤੁਸੀਂ ਆਟੇ ਦੀਆਂ ਵੀ ਬਣਾ ਸਕਦੇ ਹੋ। ਆ ਦੇਖੋ, ਕਿੰਨੇ ਵਧੀਆ ਤਰੀਕੇ ਨਾਲ ਆਪਾਂ ਨੇ ਇੰਨੀਆਂ ਕੁ ਸੇਵੀਆਂ ਬਣਾ ਲਈਆਂ ਨੇ। ਤੇ ਨਾਲ ਦੀ ਨਾਲ ਇਹ ਸੁੱਕੀਆਂ ਵੀ ਜਾਂਦੀਆਂ ਨੇ, ਨਾਲ ਦੀ ਨਾਲ ਸੁੱਕ ਜਾਂਦੀਆਂ ਨੇ। ਜੇ ਧੁੱਪ 'ਚ ਰੱਖ ਦਾਂਗੇ ਤੇ ਬਹੁਤ ਹੀ ਛੇਤੀ ਇਹ ਡਰਾਈ ਹੋ ਜਾਣਗੇ, 1 ਘੰਟੇ ਤੋਂ ਵੀ ਪਹਿਲਾਂ ਪਹਿਲਾਂ ਇਹ ਸੁੱਕ ਜਾਣਗੀਆਂ।
ਦੇਖੋ, ਇੰਨੀਆਂ ਸੇਵੀਆਂ ਆਪਾਂ ਨੇ ਵੱਟ ਲਈਆਂ ਨੇ, ਥੋੜ੍ਹੀਆਂ ਜਿਹੀਆਂ ਹੋਰ ਰਹਿ ਗਈਆਂ, ਇਹ ਵੀ ਆਪਾਂ ਨੇ ਵੱਟ ਲੈਣੀਆਂ ਨੇ ਛੇਤੀ। ਆਹ ਦੇਖੋ, ਆਹ ਦੇਖੋ, ਆਪਾਂ ਨੇ ਸਾਰੀਆਂ ਇਹ ਵੱਟ ਲਈਆਂ ਨੇ ਤੇ ਇਹਦਾ ਜਿੰਨਾ ਵੀ ਸੁੱਕਾ ਆਟਾ ਆਪਾਂ ਡਸਟ ਕੀਤਾ ਹੋਇਆ ਸੀਗਾ, ਇਹਨੂੰ ਝਾੜ ਲਵਾਂਗੇ। ਜਿੰਨਾ ਵੀ ਆਟਾ ਸੀਗਾ ਆਪਾਂ ਨੇ ਸਾਰਾ ਕੱਢ ਦਿੱਤਾ। ਹੁਣ ਆਪਾਂ ਇਹਨੂੰ ਪਾ ਲਵਾਂਗੇ। ਤੁਹਾਨੂੰ ਆਪਾਂ ਦਿਖਾਉਂਦੇ। ਦੇਖੋ, ਇਹ ਆਪਣੀਆਂ ਵਾਈਟ ਵਾਲੀਆਂ ਨੇ, ਥੋੜ੍ਹੀਆਂ ਸੁੱਕ ਵੀ ਗਈਆਂ ਨੇ। ਇਹ ਮੈਂ ਪਹਿਲਾਂ ਹੀ ਪਾ ਦਿੱਤੀਆਂ ਸੀਗੀਆਂ, ਪੱਖੇ ਦੇ ਥੱਲੇ ਸੁਕਾਤੀਆਂ ਸੀ, ਕਿਉਂਕਿ ਟਾਈਮ ਵੀ ਜ਼ਿਆਦਾ ਹੋ ਗਿਆ, ਹੁਣ ਧੁੱਪ ਤਾਂ ਹੈ ਨਹੀਂ ਗੀ। ਤਾਂ ਹੁਣ ਇਹਦੇ ਉੱਪਰ ਆਪਾਂ ਪਿੰਕ ਵਾਲੀ ਪਾ ਦਾਂਗੇ। ਦੇਖੋ, ਦੋਨਾਂ ਦਾ ਕੰਬੀਨੇਸ਼ਨ ਕਲਰ ਕਿੰਨਾ ਵਧੀਆ ਲੱਗ ਰਿਹਾ ਤੇ ਬਹੁਤ ਹੀ ਵਧੀਆ ਆਪਣੀਆਂ ਜਿਹੜੀਆਂ ਨੇ ਸੇਵੀਆਂ ਬਣ ਕੇ ਤਿਆਰ ਹੋ ਗਈਆਂ ਨੇ। ਤੇ ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਘਰ 'ਚ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਦੇਖੋ, ਆਪਣੀਆਂ ਜਿਹੜੀਆਂ ਨੇ ਸੇਵੀਆਂ, ਦੋਨਾਂ ਦਾ ਹੀ ਕਲਰ ਵਧੀਆ ਲੱਗ ਰਿਹਾ। ਦੇਖੋ,
ਤੁਹਾਨੂੰ ਜੇ ਇਹ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਤਾਂ ਦੇਖੋ, ਕਿੰਨੀਆਂ ਵਧੀਆ ਤਰੀਕੇ ਨਾਲ ਆਪਾਂ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣਾ ਕੇ ਤਿਆਰ ਕਰ ਲਈਆਂ ਨੇ ਤੇ ਕਿੰਨੀਆਂ ਸੌਖੀਆਂ ਔਰ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਨੇ। ਤਾਂ ਤੁਸੀਂ ਵੀ ਇਸ ਤਰ੍ਹਾਂ ਟਰਾਈ ਕਰ ਸਕਦੇ ਹੋ। ਤੇ ਆਪਾਂ ਹੁਣ ਲੈ ਕੇ ਆਵਾਂਗੇ ਤੁਹਾਡੇ ਲਈ ਹੋਰ ਨਵੀਂ ਨਵੀਂ ਰੈਸਪੀਜ਼। ਤੇ ਮੇਰੀ ਕੋਸ਼ਿਸ਼ ਆਹੀ ਰਹਿੰਦੀ ਕਿ ਮੈਂ ਤੁਹਾਡੇ ਲਈ ਬਹੁਤ ਹੀ ਵਧੀਆ ਤੋਂ ਵਧੀਆ ਰੈਸਪੀਜ਼ ਲੈ ਕੇ ਆਵਾਂ। ਤਾਂ ਦੇਖੋ, ਹੁਣ ਆਪਾਂ ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ।